ਇਹਦੇ ਵਿੱਚ ਹੀ ਜਿਹੜਾ ਇਹ ਇਨਸੀਡੈਂਟ ਹੈ, ਇਹ ਸਾਨੂੰ ਇੱਕ ਸਪੈਸੀਫਿਕ ਇਨਫੋਰਮੇਸ਼ਨ ਆਈ ਸੀਗੀ ਕਿ ਕੁਝ ਮਾੜੇ ਵਿਅਕਤੀ ਜਿਹੜੇ ਇਸ ਇਲਾਕੇ ਦੇ ਵਿੱਚ ਘੁੰਮਦੇ ਫਿਰਦੇ ਨੇ। ਤੇ ਅਸੀਂ ਇੱਥੇ ਇੱਕ ਨਾਕਾਬੰਦੀ ਵੀ ਕੀਤੀ ਹੋਈ ਸੀ ਇਹਦੇ ਰਿਗਾਰਡਿੰਗ, ਤੇ ਫਿਰ ਸਾਨੂੰ ਇਨਫੋਰਮੇਸ਼ਨ ਆਈ ਕਿ ਇੱਕ ਸਵਿਫਟ ਡਿਜ਼ਾਇਰ ਗੱਡੀ, ਜਿਹੜੀ ਕਿ 15 ਕੁ ਦਿਨ ਪਹਿਲਾਂ ਗੱਡੀ ਖੋਹੀ ਹੋਈ ਸੀ, ਉਹਦੇ ਨਾਲ ਮਿਲਦੀ ਜੁਲਦੀ, ਉਹਦੇ ਵਿੱਚ ਦੋ ਸ਼ੱਕੀ ਵਿਅਕਤੀ ਜਿਹੜੇ ਹੈ ਬੈਠੇ ਹਨ।
MOHALI CIA ਸਟਾਫ ਤੇ ਬਦਮਾਸ਼ਾਂ ਵਿਚਾਲੇ ਹੋਈ ਮੁੱਠ*ਭੇੜ। ਮੁੱਠ*ਭੇੜ ਦੌਰਾਨ 8 ਤੋਂ 10 ਰਾਉਂਡ ਗੋਲੀਆਂ ਚੱਲੀਆਂ। ਮੁੱਠ*ਭੇੜ ਦੇ ਦੌਰਾਨ ਦੋ ਬਦਮਾਸ਼ ਪੁਲਿਸ ਨੇ ਕੀਤੇ ਕਾਬੂ, ਜਿਨ੍ਹਾਂ ਵਿੱਚੋਂ ਇੱਕ ਦੀ ਲੱਤ ਵਿੱਚ ਲੱਗੀਆਂ ਦੋ ਗੋਲੀਆਂ। ਪੁਲਿਸ ਵੱਲੋਂ ਜ਼ਖਮੀ ਬਦਮਾਸ਼ ਨੂੰ ਹਸਪਤਾਲ ਵਿੱਚ ਇਲਾਜ ਲਈ ਕਰਾਇਆ ਗਿਆ ਭਰਤੀ। ਲੰਮੇ ਸਮੇਂ ਤੋਂ ਸੀ ਪੁਲਿਸ ਨੂੰ ਇਹਨਾਂ ਦੀ ਭਾਲ। ਇਹਨਾਂ ਬਦਮਾਸ਼ਾਂ ਉੱਪਰ ਹੁਣ ਤੱਕ ਪੁਲਿਸ ਦੇ ਵੱਲੋਂ 8 ਕੇਸ ਦਰਜ ਹੋ ਚੁੱਕੇ ਨੇ। ਲੁੱਟਾਂ ਖੋਹਾਂ ਨੂੰ ਵੀ ਦਿੰਦੇ ਸਨ ਅੰਜਾਮ ਇਹ ਬਦਮਾਸ਼। ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਅੱਜ ਦੀ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਹੈ ਮੋਹਾਲੀ ਤੋਂ, ਜਿੱਥੇ MOHALI CIA ਸਟਾਫ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠ*ਭੇੜ ਹੋਈ ਹੈ। MOHALI CIA ਸਟਾਫ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਬਦਮਾਸ਼ਾਂ ਨੇ ਇਸ ਰਾਹ ਤੋਂ ਨਿਕਲਣਾ ਹੈ। ਲਾਡਰਾਂ ਦੇ ਨਜ਼ਦੀਕ ਪੁਲਿਸ ਵੱਲੋਂ ਫਿਰ ਨਾਕਾਬੰਦੀ ਕਰ ਦਿੱਤੀ ਗਈ, ਪਰੰਤੂ ਅੱਗੇ ਪੁਲਿਸ ਦੇ ਨਾਕੇ ਬਾਰੇ ਬਦਮਾਸ਼ਾਂ ਨੂੰ ਵੀ ਇਤਲਾਹ ਹੋ ਗਈ ਤੇ ਫਿਰ ਬਦਮਾਸ਼ਾਂ ਨੇ ਕੀ ਕੀਤਾ? ਬਦਮਾਸ਼ਾਂ ਨੇ ਆਪਣੀ ਰਾਹ ਬਦਲਣ ਦੀ ਬਜਾਏ ਇਸ ਨਾਕੇ ਨੂੰ ਤੋੜ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਬਿਲਕੁਲ ਬਦਮਾਸ਼ਾਂ ਵੱਲੋਂ ਨਾਕਾਬੰਦੀ ਤੋੜ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਵੱਲੋਂ ਮੂਹਰੇ ਲਿਆ ਕੇ ਗੱਡੀ ਲਗਾਈ ਗਈ ਤਾਂ ਬਦਮਾਸ਼ਾਂ ਵੱਲੋਂ ਵੀ ਅੱਗੋਂ ਫਿਰ ਫਾਇਰਿੰਗ ਕਰ ਦਿੱਤੀ ਗਈ। ਉਸ ਫਾਇਰਿੰਗ ਦਾ ਮੁੜ ਜਵਾਬ ਦਿੰਦੇ ਹੋਏ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ। ਇਸ ਸਾਰੀ ਮੁੱਠ*ਭੇੜ ਦੇ ਵਿੱਚ 10 ਰਾਉਂਡ ਗੋਲੀਆਂ ਚੱਲੀਆਂ ਦੱਸੀ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਮੁੱਠ*ਭੇੜ ਦੌਰਾਨ ਦੋ ਬਦਮਾਸ਼ ਪੁਲਿਸ ਵੱਲੋਂ ਕਾਬੂ ਕਰ ਲਏ ਗਏ ਨੇ ਤੇ ਇਸ ਦੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਸੰਦੀਪ ਗਰਗ ਨੇ ਦੱਸਿਆ ਕਿ ਇਹ ਜਿਹੜੇ ਬਦਮਾਸ਼ ਹੈਗੇ ਨੇ, ਇਹਨਾਂ ਦੀ ਕਾਫੀ ਲੰਬੇ ਸਮੇਂ ਤੋਂ ਭਾਲ ਸੀਗੀ। ਇਹ ਕਾਫੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਸਨ। ਇਹਨਾਂ ਉੱਪਰ ਤਿੰਨ ਜੋ ਸਾਡੀ ਨੌਲੇਜ ਵਿੱਚ ਆਏ ਨੇ, ਉਹ ਲੁੱਟ ਖੋਹ ਦੇ ਮਾਮਲੇ ਨੇ। ਤਿੰਨ ਗੱਡੀਆਂ ਹੁਣ ਤੱਕ ਇਹ ਖੋਹ ਚੁੱਕੇ ਨੇ। ਪਿਛਲੇ ਦਿਨ ਲਾਂਡਰਾ ਰੋਡ ਤੋਂ ਹੀ ਇੱਕ ਟੈਕਸੀ ਡਰਾਈਵਰ ਕੋਲੋਂ ਗੱਡੀ ਖੋਹੀ ਸੀ ਤੇ ਉਸ ਤੋਂ ਪਹਿਲਾਂ ਥਾਰ ਗੱਡੀ ਖੋਹਣ ਦਾ ਵੀ ਮਾਮਲਾ ਇਹਨਾਂ ਉੱਪਰ ਹੈ, ਜੋ ਇਹਨਾਂ ਕੋਲੋਂ ਬਰਾਮਦ ਹੋਣੀਆਂ ਨੇ। ਤੇ ਉਹਨਾਂ ਨੇ ਕਿਹਾ ਕਿ ਮੁੱਠ*ਭੇੜ ਦੌਰਾਨ ਜਦੋਂ ਪੁਲਿਸ ਦੇ ਨਾਲ ਇਹਨਾਂ ਨੇ ਗੋਲੀ ਚਲਾਈ ਤਾਂ ਪਹਿਲੀ ਗੋਲੀ ਪੁਲਿਸ ਦੇ ਸ਼ੀਸ਼ੇ ਦੇ ਫਰੰਟ ਉੱਪਰ ਲੱਗੀ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਇਹਨਾਂ ਉੱਪਰ ਫਾਇਰਿੰਗ ਕੀਤੀ ਤਾਂ ਪ੍ਰਿੰਸ ਨਾਮ ਦਾ ਜਿਹੜਾ ਗੈਂਗਸਟਰ ਹੈਗਾ, ਬਦਮਾਸ਼ ਹੈਗਾ, ਉਸ ਦੀ ਲੱਤ ਵਿੱਚ ਦੋ ਗੋਲੀਆਂ ਲੱਗੀਆਂ। ਉਸੇ ਦਰਮਿਆਨ ਹੀ ਐਸਐਸਪੀ ਨੇ ਕਿਹਾ ਕਿ ਇਹਨਾਂ ਨੂੰ ਇਲਾਜ ਲਈ ਹਸਪੀਟਲ ਭੇਜ ਦਿੱਤਾ ਗਿਆ ਤੇ ਇਹਨਾਂ ਕੋਲ ਹੋਰ ਪੁੱਛਤਾਛ ਕੀਤੀ ਜਾਏਗੀ। ਪੱਤਰਕਾਰਾਂ ਵੱਲੋਂ ਸਵਾਲ ਕੀਤਾ ਗਿਆ ਕਿ ਜਿਹੜਾ ਪਕੜਿਆ ਗਿਆ ਬਦਮਾਸ਼ ਨੇ, ਇਹ ਕਿਸੇ ਵੱਡੇ ਗੈਂਗ ਨਾਲ ਸੰਬੰਧਿਤ ਤਾਂ ਨਹੀਂ? ਉਹਨਾਂ ਨੇ ਕਿਹਾ ਨਹੀਂ, ਹਾਲੇ ਤੱਕ ਤਾਂ ਸਿਰਫ ਇਹੀ ਦੋ ਲੋਕ ਸਨ ਜਿਹੜੇ ਗੈਂਗ ਚਲਾ ਰਹੇ ਸਨ। ਇਹਨਾਂ ਦੇ ਤਿੰਨ ਚਾਰ ਸਾਥੀ ਹੋਰ ਨੇ ਜਿਹੜੇ ਦੇ ਨਾਮ ਸਾਹਮਣੇ ਆਏ ਨੇ।
ਜੇਕਰ ਹੋਰ ਕੋਈ ਵੱਡੀ ਗੱਲ ਹੋਏਗੀ ਤਾਂ ਉਹਦੇ ਬਾਰੇ ਵੀ ਦੱਸਿਆ ਜਾਏਗਾ। ਬਹਰਹਾਲ ਦੀ ਘੜੀ ਮੁੱਠਭੇੜ ਹੋਈ ਹੈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹਦੇ ਉੱਪਰ ਸਵਾਲ ਹੋ ਰਹੇ ਨੇ ਕਿ ਰੋਜ਼ਾਨਾ ਕਿਤੇ ਨਾ ਕਿਤੇ ਮੁੱਠਭੇੜਾਂ ਹੋ ਰਹੀਆਂ ਨੇ। ਹੁਣ MOHALI ਦੇ ਵਿੱਚ ਇਹ ਮੁੱਠਭੇੜ ਸਾਹਮਣੇ ਆਈ ਹੈ, ਜਿਹਦੇ ਵਿੱਚ ਦੋ ਬਦਮਾਸ਼ਾਂ ਨੂੰ police ਨੇ ਕਾਬੂ ਕੀਤਾ, ਜਿਹਦੇ ਵਿੱਚ ਇੱਕ ਬਦਮਾਸ਼ ਜਿਹਦਾ ਨਾਮ ਪ੍ਰਿੰਸ ਦੱਸਿਆ ਜਾਂਦਾ ਤੇ ਰਾਜਪੁਰੇ ਦੇ ਦੱਸੇ ਜਾ ਰਹੇ ਨੇ, ਤੇ ਇਸ ਨੂੰ ਕਾਬੂ ਕੀਤਾ police ਨੇ ਤੇ ਇਲਾਜ ਲਈ ਹੁਣ ਹਸਪੀਟਲ ਭੇਜ ਦਿੱਤਾ ਗਿਆ ਤੇ police ਅਗਲੇਰੀ ਜਾਂਚ ਵਿੱਚ ਲੱਗ ਗਈ ਹੈ। ਬਹਰਹਾਲ ਜਿਸ ਵੇਲੇ ਇਹ ਮੁੱਠਭੇੜ ਹੋਈ, ਉਸ ਤੋਂ ਬਾਅਦ ਲਾਂਡਰਾ ਦੇ ਨਜ਼ਦੀਕ ਦਾ ਜਿਹੜਾ ਏਰੀਆ ਸਾਰਾ police ਛਾਉਣੀ ਵਿੱਚ ਬਦਲ ਗਿਆ ਤੇ police ਤੁਰੰਤ ਲੱਗ ਗਈ ਆਪਣੀ ਕਾਰਵਾਈ ਕਰਨ ਦੇ ਵਿੱਚ।
ਇਹਦੇ ਵਿੱਚ ਹੀ ਜਿਹੜਾ ਇਹ ਇਨਸੀਡੈਂਟ ਹੈ, ਇਹ ਸਾਨੂੰ ਇੱਕ ਸਪੈਸੀਫਿਕ ਇਨਫੋਰਮੇਸ਼ਨ ਆਈ ਸੀਗੀ ਕਿ ਕੁਝ ਮਾੜੇ ਵਿਅਕਤੀ ਜਿਹੜੇ ਇਸ ਇਲਾਕੇ ਦੇ ਵਿੱਚ ਘੁੰਮਦੇ ਫਿਰਦੇ ਨੇ ਤੇ ਅਸੀਂ ਇੱਥੇ ਨਾਕਾਬੰਦੀ ਵੀ ਕੀਤੀ ਹੋਈ ਸੀ ਇਹਦੇ ਰਿਗਾਰਡਿੰਗ, ਤੇ ਫਿਰ ਸਾਨੂੰ ਇਨਫੋਰਮੇਸ਼ਨ ਆਈ ਕਿ ਇੱਕ ਸਵਿਫਟ ਡਿਜ਼ਾਇਰ ਗੱਡੀ ਜਿਹੜੀ ਕਿ 15 ਕੁ ਦਿਨ ਪਹਿਲਾਂ ਗੱਡੀ ਖੋਹੀ ਹੋਈ ਸੀ, ਉਹਦੇ ਨਾਲ ਮਿਲਦੀ ਜੁਲਦੀ, ਉਹਦੇ ਵਿੱਚ ਦੋ ਸ਼ੱਕੀ ਵਿਅਕਤੀ ਜਿਹੜੇ ਹੈ ਬੈਠੇ ਹਨ। ਸਾਡੀ police ਪਾਰਟੀਆਂ ਨੇ ਇਮੀਡੀਏਟਲੀ ਇੱਥੇ ਰਸ਼ ਕੀਤਾ ਤੇ ਗੱਡੀ ਨੂੰ ਸਰਾਊਂਡ ਕੀਤਾ ਤੇ ਉਸ ਦੌਰਾਨ ਇਹਨਾਂ ਨੇ ਗੱਲਬਾਤ ਕਰਨ ਦੀ ਬਜਾਏ police ਦੀ ਗੱਡੀ ਦੇ ਵਿੱਚ ਗੱਡੀ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ।
ਜੀ।
ਤਾਂ ਜਦੋਂ ਇਹ ਸਕਸੈਸਫੁਲ ਨਹੀਂ ਹੋ ਪਾਏ ਤਾਂ ਇਹਨਾਂ ਨੇ ਗੱਡੀਆਂ ਚੋਂ ਨਿਕਲ ਕੇ police ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ police ਵੱਲੋਂ ਫਾਇਰਿੰਗ ਕੀਤੀ ਗਈ ਤੇ ਉਹਨਾਂ ਦੀ ਲੱਤਾਂ ਦੇ ਉੱਤੇ ਜਿਹੜੇ ਸੀਗੇ ਬੁਲੇਟ ਇੰਜਰੀਜ਼ ਜਿਹੜੀਆਂ ਹੈਗੀਆਂ ਹੋਈਆਂ ਨੇ। ਉਹ ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਦੋਨੋਂ ਵਿਅਕਤੀ ਜਿਹੜੇ ਇਲਾਜ
ਵੀ ਸਰ, ਕਿੱਥੋਂ ਆ ਰਹੇ ਸੀਗੇ, ਕਿੱਥੇ ਜਾ ਰਹੇ ਸੀ, ਕੀ ਕੁਝ ਨਾਮ ਹੈ ਉਹਨਾਂ ਦਾ, ਕੀ ਬੈਕਗ੍ਰਾਉਂਡ ਹੈ?
ਇਹਨਾਂ ਦਾ ਫਿਲਹਾਲ ਨਾਮ ਹੀ ਪਤਾ ਲੱਗ ਪਾਇਆ ਹੈ। ਇੱਕ ਤਾਂ ਪ੍ਰਿੰਸ ਨਾਮ ਦਾ ਵਿਅਕਤੀ ਹੈ ਜਿਹੜਾ ਕਿ ਇਹਨਾਂ ਦਾ ਸਰਗਨਾ ਹੈ ਗੈਂਗ ਦਾ, ਇਹ ਰਾਜਪੁਰੇ ਦਾ ਰਹਿਣ ਵਾਲਾ ਹੈ ਤੇ ਉਸ ਤੋਂ ਇਲਾਵਾ ਇੱਕ ਕਰਮਜੀਤ ਹੈ, ਇਹ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ। ਇਨ ਤੋਂ ਇਲਾਵਾ ਵੀ ਸਾਨੂੰ ਹੋਰ ਵੀ ਵਿਅਕਤੀਆਂ ਦੇ ਨਾਮ ਇਹਨਾਂ ਨੇ ਪ੍ਰੀਲਿਮਿਨਰੀ ਪੁੱਛਗਿੱਛ ਦੌਰਾਨ ਲਿੱਤੇ ਹਨ ਤੇ ਸਾਡੀਆਂ ਟੀਮ ਔਨ there ਵੇ ਨੇ ਉਹਨਾਂ ਨੂੰ ਵੀ ਅਰੈਸਟ ਕਰਨ ਵਾਸਤੇ।
ਕੀ police ਮੁਲਾਜ਼ਮ ਨੂੰ ਵੀ ਕਿਸੇ ਸੱਟਾਂ ਆਈਆਂ, ਕਿਉਂਕਿ ਗੋਲੀਆਂ ਉਹਨਾਂ ਨੂੰ ਵੀ ਲੱਗੀਆਂ?
ਨਹੀਂ, ਲੱਕੀਲੀ ਸਾਡੇ ਕਿਸੇ police ਆਫੀਸ਼ੀਅਲ ਨੂੰ ਕੋਈ ਇੰਜਰੀ ਨਹੀਂ ਹੈ, ਤਾਂ ਉਹ ਬਚਤ ਰਹਿ ਗਈ ਹੈ ਸਾਡੀ।
ਟੋਟਲ ਕਿੰਨੇ ਫਾਇਰ ਸ਼ਾਟ ਹੋਏ ਨੇ?
ਕਰੀਬ 8 ਤੋਂ 10 ਸ਼ਾਟਸ ਹੋਏ ਨੇ ਜੀ ਫਾਇਰ।
ਕਿੰਨੇ ਕੁ ਉਹਨਾਂ ਦੇ ਲੱਗੇ ਨੇ?
ਉਹਨਾਂ ਵੱਲੋਂ ਕਰੀਬ 4 ਫਾਇਰ ਸ਼ਾਟ ਹੋਏ ਨੇ ਤੇ ਸਾਡੇ ਵੱਲੋਂ ਕਰੀਬ 5 ਤੋਂ 6 ਫਾਇਰ ਜਿਹੜੇ ਸ਼ਾਟ ਹੋਏ।
ਠੀਕ ਹੈ।
ਕੋਈ ਜਾਨੀ ਨੁਕਸਾਨ ਵੀ ਹੋਇਆ?
ਤੇ ਬਿਲਕੁਲ ਮਨਪ੍ਰੀਤ,
ਹਾਂਜੀ।
ਮੈਂ ਇੰਜਰ ਹੋਇਆ
ਹਾਂ, ਨਾ, ਲੱਤ ਤੇ ਬੁਲੇਟ ਵੂੰਡਸ ਹੈਗੇ ਆ ਤੇ ਵੈਸੇ ਜੋ ਹੁਣੇ ਇਨਫੋਰਮੇਸ਼ਨ ਆਈ ਹੈ ਹਸਪੀਟਲ ਤੋਂ, they are out of danger, ਤੇ ਪਰ ਲੱਤਾਂ ਤੇ ਦੋਨਾਂ ਦੇ ਬੁਲੇਟ ਵੂੰਡਸ ਹੈਗੇ।
ਸਰ, ਇਹ ਜਾਣਕਾਰੀ ਦੇ ਵਿੱਚ ਹੈ ਕਿ ਕਿਹੜੇ ਕਿਹੜੇ ਕੇਸਾਂ ਦੇ ਵਿੱਚ ਲੋੜੀਂਦੇ ਸੀਗੇ ਔਰ ਕਿਹੜੇ ਕਿਹੜੇ ਮੁਕੱਦਮੇ ਇਹਨਾਂ ਦੇ?
ਨਹੀਂ, ਐਕਚੁਅਲੀ ਇਹ ਹੁਣ ਥੋੜੀ ਪੁੱਛਗਿੱਛ ਤੋਂ ਹੀ ਅਸੀਂ ਇਹਨਾਂ ਦਾ ਕੱਢਿਆ ਹੈ, ਤਾਂ ਜਿੰਨੀ ਹੁਣ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਹੈ, ਉਹ ਤੋਂ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਆ ਸਵਿਫਟ ਡਿਜ਼ਾਇਰ ਤਾਂ ਇਹਨਾਂ ਨੇ ਸਨੈਚ ਕੀਤੀ ਕੀਤੀ ਸੀ, ਉਹਦੇ ਨਾਲ ਨਾਲ ਕਰੀਬ ਡੇਢ ਕੁ ਮਹੀਨਾ ਪਹਿਲਾਂ ਇੱਕ ਥਾਰ ਗੱਡੀ ਸਨੈਚ ਹੋਈ ਸੀ, ਉਹ ਵੀ ਇਹਨਾਂ ਵੱਲੋਂ ਕੀਤੀ ਗਈ ਸੀ। ਇਨਫੈਕਟ ਉਹ ਵੀ ਛੇਤੀ ਰਿਕਵਰ ਕਰ ਲਈ ਜਾਏਗੀ। ਉਸ ਤੋਂ ਇਲਾਵਾ 82 ਸੈਕਟਰ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਇੱਕ ਬੰਦੇ ਨੂੰ ਉਹ ਬਰਿਸਤਾ ਤੋਂ ਬਾਹਰ ਲਿਜਾ ਕੇ ਤੇ ਉਹਦੀ ਕਾਰ ਉੱਪਰ ਦੇ ਵਿੱਚ ਕੁਝ ਐਕਸਟੋਰਸ਼ਨ ਕਾਲਸ ਵੀ ਇਹ ਮੰਨੇ ਨੇ ਤੇ ਉਹ ਡਿਟੇਲ ਜਿਹੜੀ ਹੈਗੀ ਆ ਉਹ ਵੀ ਅਸੀਂ ਪੁੱਛ ਰਹੇ ਹਾਂ ਇਹਨਾਂ ਤੋਂ, ਪੁੱਛਗਿੱਛ ਦੌਰਾਨ ਲੈ ਕੇ ਆਵਾਂਗੇ ਔਨ ਰਿਕਾਰਡ ਕਿ ਕਿਹੜੇ ਕਿਹੜੇ ਉਹਨਾਂ ਨੂੰ ਐਕਸਟੋਰਸ਼ਨ ਕਾਲਸ ਕਰ ਰਹੇ ਸਨ।
ਇਹ ਕਿਸੇ ਵੱਡੇ ਗੈਂਗ ਨਾਲ ਸੰਬੰਧਿਤ ਨੇ ਕਿ ਇਹਨਾਂ ਦਾ ਆਪਣੇ ਗੈਂਗ ਬਣਾਇਆ ਹੈ?
ਫਿਲਹਾਲ ਤਾਂ ਇਹੀ ਕਹਿ ਰਹੇ ਨੇ ਕਿ ਸਾਡਾ ਆਪਣਾ ਹੀ ਗੈਂਗ ਹੈ, ਕਿਸੇ ਵੱਡੇ ਗੈਂਗ ਨਾਲ ਸੰਬੰਧ ਨਹੀਂ ਹੈ, ਪਰ ਕਿਉਂਕਿ it's too early to say, ਸਾਡੀ ਹਜੇ ਪੁੱਛਗਿੱਛ ਜਾਰੀ ਹੈ ਤੇ ਜੇ ਕੋਈ ਇਹੋ ਜਿਹੀ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਅਸੀਂ ਉਹ ਵੀ ਸ਼ੇਅਰ ਕਰਾਂਗੇ।
ਇਹਨਾਂ ਨਾਲ ਕੋਈ ਹੋਰ ਵੀ ਬੰਦੇ ਨੇ ਕਿ ਸਿਰਫ ਇਹੀ ਸੀ?
ਨਹੀਂ, ਇਹ ਦੋ ਦੇ ਨਾਲ ਇਹ ਤਾਂ ਮੇਨ ਬੰਦੇ ਸੀਗੇ ਗੈਂਗ ਦੇ, ਇਹਨਾਂ ਦੇ ਦੋ ਤਿੰਨ ਸਾਥੀ ਹੋਰ ਵੀ ਨੇ ਜਿਨ੍ਹਾਂ ਦੇ ਨਾਮ ਸਾਨੂੰ ਪਤਾ ਲੱਗ ਗਏ ਨੇ ਤੇ ਉਹਨਾਂ ਦੇ ਵੀ ਸਾਡੀ ਰੇਡਿੰਗ ਪਾਰਟੀਆਂ ਆਲਰੇਡੀ ਮੂਵ ਹੋ ਚੁੱਕੀਆਂ ਨੇ।
ਸਰ, ਇਹ ਪਾਰਟਿਕੂਲਰ ਅੱਜ ਦਾ ਆਪਰੇਸ਼ਨ ਹੈ ਸਰ, ਪਹਿਲਾਂ ਵੀ ਲਗਾਤਾਰ ਇਸ ਤਰ੍ਹਾਂ ਦਾ ਜਿਹੜਾ ਇਹ ਇਲਾਕਾ ਚੁਣਿਆ ਜਾਂਦਾ ਗੈਂਗਸਟਰਾਂ ਦੇ ਵੱਲੋਂ, ਚਾਹੇ ਜੀਰਕਪੁਰ ਜਾਂ ਟਰਾਈ ਸਿਟੀ ਦੇ ਅਰਾਊਂਡ ਜਿਹੜੇ ਸ਼ਹਿਰ ਹੈਗੇ ਨੇ, ਉਹਦੇ ਵਿੱਚ ਇਨਵੈਸਟੀਗੇਸ਼ਨ ਨੂੰ ਲੈ ਕੇ ਕਿ ਇਹ ਇੱਥੇ ਸਟੇ ਹੀ ਨਾ ਕਰ ਸਕਣ, ਇੱਥੇ ਰਹਿ ਨਾ ਸਕਣ, ਇਸ ਤਰ੍ਹਾਂ ਦਾ ਵੀ ਕੋਈ ਪੁਲਿਸ ਐਕਸ਼ਨ ਹੈਗਾ ਜੀ?
ਨਹੀਂ, ਦੇਖੋ, ਮੈਂ ਤਾਂ ਇਹ ਕਹਿੰਦਾ ਕਿ ਜਿਹੜੀ detection is the best deterrence, ਤਾਂ ਇਹ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜਾ ਜ਼ੀਰਕਪੁਰ, ਖਰੜ ਦੇ ਇਲਾਕੇ ਨੇ, ਇਹ ਕੰਜਸਟਿਡ ਏਰੀਆਜ਼ ਹੈਗੇ ਨੇ। ਵੱਡੇ ਸ਼ਹਿਰਾਂ ਦੇ ਵਿੱਚ ਕੁਛ ਕੁਛ ਏਰੀਆਜ਼ ਹੁੰਦੇ ਕੰਜਸਟਿਡ ਜਿਹੜੇ ਹੁੰਦੇ ਆ, ਤੇ ਉਹ ਅਨੋਨਿਮਿਟੀ ਪ੍ਰੋਵਾਈਡ ਕਰਦੇ ਕ੍ਰਿਮੀਨਲ ਨੂੰ, ਤੇ ਕ੍ਰਿਮੀਨਲ ਦੀ ਟੈਂਡੈਂਸੀ ਹੁੰਦੀ ਹੈ ਉੱਥੇ ਲੁਕਣ ਦੀ। ਤੇ ਕੋਈ ਨਵੀਂ ਚੀਜ਼ ਨਹੀਂ ਹੈ, ਬਹੁਤ ਸਾਲਾਂ ਤੋਂ ਇੱਥੇ ਕਰ ਰਹੇ ਨੇ। ਬਲਕਿ ਪਿਛਲੇ 1-1.5 ਸਾਲ ਤੋਂ ਅਸੀਂ ਲੋਕਾਂ ਨਾਲ ਕਾਫੀ ਜਿਹੜੇ ਜੁੜਨਾ ਸ਼ੁਰੂ ਕੀਤਾ, WAS ਨੂੰ ਇਨਵੋਲਵ ਕਰਨਾ ਸ਼ੁਰੂ ਕੀਤਾ ਹੈ, ਤੇ ਅਸੀਂ ਉਹਨਾਂ ਨੂੰ ਇਨਕਰੇਜ ਕਰਦੇ ਹਾਂ ਕਿ ਕੋਈ ਵੀ ਮਾੜਾ ਅਨਸਰ ਹੋਵੇ ਤਾਂ ਸਾਨੂੰ ਇਮੀਡੀਏਟਲੀ ਇਨਫੋਰਮੇਸ਼ਨ ਦੇਣ। ਇਸ ਦੇ ਨਾਲ ਨਾਲ ਟੈਨੈਂਟ ਵੈਰੀਫਿਕੇਸ਼ਨ ਡਰਾਈਵ ਵੀ ਸਾਡੇ ਵੱਲੋਂ ਸ਼ੁਰੂ ਕੀਤੀ ਗਈ ਹੈ, ਜਿਹੜੀ ਕਿ ਕਾਫੀ ਹੱਦ ਤੱਕ ਹੁਣ ਟੈਨੈਂਟ ਵੈਰੀਫਿਕੇਸ਼ਨ ਕਾਫੀ ਸੁਸਾਇਟੀਜ਼ 'ਚ ਹੋ ਗਈ ਹੈ। ਤਾਂ ਉਹਨਾਂ ਦਾ ਰੀਜ਼ਨ ਇਹ ਹੈ ਕਿ ਉਹਨਾਂ ਦਾ ਫਾਇਦਾ ਸਾਨੂੰ ਇਹ ਹੋ ਰਿਹਾ ਕਿ ਹੁਣ ਜੇ ਕੋਈ ਬੰਦਾ ਇੱਥੇ ਆ ਕੇ ਲੁਕਦਾ ਹੈ ਤਾਂ ਇਮੀਡੀਏਟਲੀ ਸਾਨੂੰ ਕਿਤੇ ਨਾ ਕਿਤੋਂ ਇਨਫੋਰਮੇਸ਼ਨ ਜਿਹੜੀ ਹੈ ਮਿਲ ਜਾਂਦੀ ਹੈ। ਤੇ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਇੰਨੇ ਅਰੈਸਟ ਹੋ ਰਹੇ ਨੇ, ਇੰਨੇ ਐਨਕਾਊਂਟਰਸ ਹੋ ਰਹੇ ਨੇ, ਉਹਦਾ reason, one of the reasons ਇਹੀ ਹੈ ਕਿ ਸਾਨੂੰ ਰੈਗੂਲਰ ਇਨਫੋਰਮੇਸ਼ਨ ਆ ਰਹੀ ਹੈ। ਤੇ ਮੈਂ ਉਮੀਦ ਕਰਦਾ ਛੇਤੀ ਹੀ ਕ੍ਰਿਮੀਨਲਸ ਇਸ ਏਰੀਆ ਤੋਂ ਜਿਹੜਾ ਡਰ ਕੇ ਇੱਥੇ ਲੁਕਣਾ ਜਿਹੜਾ ਹੈ ਬੰਦ ਕਰ ਦੇਣਗੇ।
ਇੱਕ ਸਰ, ਇਸ ਇਲਾਕੇ ਦੇ ਵਿੱਚ ਪੰਜਾਬ ਹਰਿਆਣੇ ਦੇ ਨੌਜਵਾਨ ਕਾਫੀ ਵੱਡੀ ਗਿਣਤੀ ਦੇ ਵਿੱਚ ਰਹਿੰਦੇ ਨੇ, ਸਟੂਡੈਂਟ ਵੀ ਹੈਗੇ ਨੇ। ਉਹਨਾਂ ਨੂੰ ਹੀ ਪਤਾ ਨਹੀਂ ਹੁੰਦਾ ਕਿ ਕਈ ਵਾਰ ਉਹਨਾਂ ਕੋਲੇ ਆ ਕੇ ਕੌਣ ਰਹਿ ਰਿਹਾ, ਕਿਸੇ ਨੂੰ ਕਿਸੇ ਥਰੂ ਭੇਜ ਦਿੱਤਾ ਜਾਂਦਾ ਹੈ। ਤਾਂ ਉਹਨਾਂ ਲਈ ਜੇ ਤੁਸੀਂ ਇੱਕ ਇਨਫੋਰਮੇਸ਼ਨ ਦੇ ਤੌਰ ਤੇ ਉਹਨਾਂ ਨੂੰ ਕੁਝ ਜਾਣਕਾਰੀ ਦੇਣੀ ਹੋਵੇ ਕਿ ਅੱਗੇ ਤੋਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਕਿਉਂਕਿ ਉਹ ਵੀ ਵਿੱਚ ਘੜੀਸੇ ਜਾਂਦੇ ਨੇ ਕਈ ਵਾਰ, ਉਹਨਾਂ ਨੇ ਸਿਰਫ ਸਪੇਸ ਦਿੱਤੀ ਹੁੰਦੀ ਹੈ ਇੱਕ ਰਹਿਣ ਦੇ ਲਈ।
ਨਹੀਂ, ਬਿਲਕੁਲ ਠੀਕ ਗੱਲ ਹੈ ਜੀ। ਤਾਂ ਫਿਰ ਮੈਂ ਤੁਹਾਡੇ ਮਾਧਿਅਮ ਤੋਂ ਇਹੀ ਕਹਿਣਾ ਚਾਹੂੰਗਾ ਕਿ ਜਦੋਂ ਵੀ ਤੁਸੀਂ ਕਿਸੇ ਨੂੰ ਆਪਦੇ ਕੋਲ ਠਹਿਰਾਉਂਦੇ ਹੋ, ਕੋਈ ਸਪੇਸ ਦਿੰਦੇ ਹੋ, ਤਾਂ ਤੁਹਾਡਾ ਡਾਇਰੈਕਟ ਜਾਣ ਪਹਿਚਾਣ ਦਾ ਹੋਵੇ ਬੰਦਾ ਉਹ, ਤਾਂ ਕਿ ਕੋਈ ਇਹੋ ਜਿਹਾ ਕੋਈ ਅਨਨੋਨ ਬੰਦਾ ਕ੍ਰਿਮੀਨਲ ਜਿਹੜਾ ਹੈਗਾ ਤੁਹਾਡੇ ਦੋਸਤੀ ਜਾਂ ਰਿਸ਼ਤੇਦਾਰੀ ਦੀ ਆੜ ਦੇ ਵਿੱਚ ਤੁਹਾਡਾ ਨਾ ਰੁਕੇ। ਤੇ ਜੇ ਤੁਹਾਨੂੰ 1% ਵੀ ਕੋਈ ਸ਼ੱਕ ਹੁੰਦਾ, ਤੁਸੀਂ ਇਮੀਡੀਏਟਲੀ ਪੁਲਿਸ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ, ਤੇ ਮੈਂ ਸ਼ੋਰ ਕਰਦਾ ਹਾਂ ਕਿ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਵੀ ਸੀਕ੍ਰੇਟ ਰੱਖੀ ਜਾਏਗੀ ਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਏਗੀ।
Thank you.